ਫਗਵਾੜਾ ਦੇ ਪਿੰਡ ਕੋਟਰਾਣੀ ਵਿਖੇ ਸਕੂਲ ਬਾਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀਆਂ ਤਸਵੀਰਾਂ ਨਾਲ ਛੇੜਛਾੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਮੌਕੇ ਸਕੂਲ ਮੁਖੀ ਸ਼ੀਤਲ ਜੋਸ਼ੀ ਨੇ ਇਸ ਸਾਰੇ ਮਾਮਲੇ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਅਤੇ ਪ੍ਰਬੰਧਕ ਕਮੇਟੀ ਨੂੰ ਦੇ ਦਿੱਤੀ ਦੇਖੋ ਤੁਸੀਂ ਵੀ ਪੂਰਾ ਮਾਮਲਾ ਇਸ ਵੀਡੀਓ ਚ ਨਾ ਆਈ ਆਪਣਾ ਮੇਰਾ ਨਾਮ ਸ਼ੀਤਲ ਜੋਸ਼ੀ ਹੈ ਮੈਂ ਅੱਜ ਤੁਸੀਂ ਬਾਹਰ ਖੜੇ ਹੈ ਸਕੂਲ ਦੇ ਕੀ ਮਾਮਲਾ ਕੀ ਹੈ ਮੇਨ ਐਕਚੁਅਲੀ ਕੱਲ ਜਦੋਂ ਮੈਂ ਆਈ ਤਾਂ ਦੇਖਿਆ ਵੀ ਜਿਹੜੇ ਬਾਬਾ ਸਾਹਿਬ ਬੇਦਕਰ ਜੀ ਜਿੱਦਾਂ ਮੈਂ ਬਾਹਰ ਤਸਵੀਰਾਂ ਬਣਵਾਈਆਂ ਵੇ ਸੀਗੇ ਤੇ ਮੈਂ ਦੇਖਿਆ ਵੀ ਉਹਨਾਂ ਦੇ ਜਿਹੜੇ ਫੇਸ ਆ ਉਹਨਾਂ ਦੇ ਉਹਨਾਂ ਨੂੰ ਖੰਡਿਤ ਕੀਤਾ ਪਿਆ ਸੀਗਾ ਕਟਰ ਦੇ ਨਾਲ ਉਹਨਾਂ ਦੇ ਸਾਰੇ ਜਿਹੜੀ ਫੋਟੋ ਸੀਗੀ ਬਣੀ ਵੀ ਉਹਨੂੰ ਸਾਰਾ ਖੰਡਿਤ ਕੀਤਾ ਪਿਆ ਸੀਗਾ ਜੋ ਕਿ ਇੱਕ ਬਹੁਤ ਹੀ ਮਾੜੀ ਗੱਲ ਐ ਦੇਖੋ ਹਨਾ ਵੀ ਇਹ ਤਾਂ ਵਧੀਆ ਚੀਜ਼ ਲਿਖਾਈ ਗਈ ਸੀਗੀ ਤੇ ਇਹ ਜਿਹਨੇ ਵੀ ਕੀਤਾ ਆ ਤੇ ਉਹਨੂੰ ਸਖਤ ਸੋਖ ਮੇਰੇ ਵੱਲੋਂ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਬਹੁਤ ਹੀ ਇਹ ਮਾੜੀ ਘਟਨਾ ਐ ਤੇ ਪੁਲਿਸ ਕੰਪਲੀਟ ਕੀਤੀ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੀਟ ਕੀਤੀ ਵੀ ਹੈ ਪੁਲਿਸ ਆਈ ਸੀ ਮੈਡਮ ਹਾਂਜੀ ਆਈ ਸੀਗੇ ਤੇ ਆਪਾਂ ਪਿੰਡ ਦੇ ਵਿੱਚ ਵੀ ਮੈਂ ਨਾਲ ਹੀ ਫੋਨ ਕਰਕੇ ਜਿਹੜੇ ਵੀ ਮੇਰੇ ਕਮੇਟੀ ਮੈਂਬਰ ਨੇ ਮੈਂ ਉਹਨਾਂ ਨੂੰ ਫੋਨ ਕਰਕੇ ਦੱਸਿਆ ਇਹ ਸਾਰੀ ਘਟਨਾ ਬਾਰੇ ਤੇ ਮੈਂ ਉਹਨਾਂ ਨੂੰ ਬੁਲਾਇਆ ਤੇ ਮੈਂ ਪੁਲਿਸ ਦੇ ਵਿੱਚ ਵੀ ਕੰਪਲੀਟ ਕਰਕੇ ਆਈਆਂ ਤਾਂ ਪੁਲਿਸ ਵਾਲੇ ਵੀ ਆਏ ਸੀਗੇ ਮੈਡਮ ਇਸ ਘਟਨਾ ਦੀ ਕੰਪਲੀਟ ਰਿਪੋਰਟ ਤੁਸੀਂ ਦੇਤੀ ਆ ਮਤਲਬ ਕਿ ਕੇ ਸੀ ਸੀ ਡੀ ਕੈਮਰੇ 'ਚ ਕੋਈ ਵਿਅਕਤੀ ਆਏ ਆ ਜਾਂ ਕੋਈ ਹਾਂਜੀ ਉਹ ਹਲੇ ਕੈਮਰੇ ਲੱਗੇ ਆ ਆਪਣੇ ਯਾਰ ਵਗੈਰਾ ਕੱਟ ਕੇ ਲੈ ਗਏ ਤੇ ਪੁਲਿਸ ਵਾਲੇ ਕਹਿੰਦੇ ਸੀ ਕਿ ਵੀ ਇਹਨਾਂ ਨੂੰ 6-7 ਘੰਟੇ ਲੱਗਣੇ ਆ ਤੇ ਵੀ ਇਹਨਾਂ ਦੀ ਸਾਰੇ ਅਕੋਰਡਿੰਗ ਕਟਣ ਨੂੰ ਵੀ ਅਸੀਂ ਦੇਖਾਂਗੇ ਮੈਡਮ ਕੈਮਰੇ ਵਗੈਰਾ ਲੱਗੇ ਹੋਏ ਆ ਦੀ ਮਾਮਲਾ ਕੀ ਸਕੂਲ ਦੇ ਬਾਹਰ ਖੜੇ ਹੋਈ ਜੈ ਭੀਮ ਜੈ ਭਾਰਤ ਅੱਜ ਅਸੀਂ ਫਗਵਾੜਾ ਦੇ ਲਾਗਲੇ ਮੁਹੱਲੇ ਕੋਟ ਰਾਣੀ ਵਿਖੇ ਆਏ ਆ ਅੰਬੇਡਕਰ ਸਾਹਿਬਾ ਨਾਲ ਮੂਲ ਵਾਸੀ ਵੱਲੋਂ ਕਿਉਂਕਿ ਸਕੂਲ ਦੀ ਦੀਵਾਰ ਤੇ ਪੂਰੇ ਫਗਵਾੜਾ ਵਿਖੇ ਹੀ 바ਵਾ ਸਾਹਿਬ ਡਾਕਟਰ ਅੰਬੇਡਕਰ ਤੇ ਹੋਰ ਕ੍ਰਾਂਤੀਕਾਰੀ ਮਹਾਪੁਰਸ਼ਾਂ ਦੀਆਂ ਤਸਵੀਰਾਂ ਲੱਗੀਆਂ ਬਣਾਈਆਂ ਗਈਆਂ ਮਗਰ ਫਗਵਾੜੇ ਦੇ ਜੋ ਕੋਟ ਰਾਣੀ ਪਿੰਡ ਦੇ ਸਕੂਲ ਦੇ ਵਿੱਚ 바ਵਾ ਸਾਹਿਬ ਡਾਕਟਰ ਅੰਬੇਡਕਰ ਅਤੇ ਸਾਡੇ ਸਾਬਕਾ ਰਾਸ਼ਟਰਪਤੀ ਅਤੇ ਭਾਰਤ ਦੇ ਮਹਾਨ ਸਾਇੰਸਦਾਨਾ ਅਬਦੁਲ ਕਲਾਮ ਜੀ ਦੀ ਫੋਟੋ ਵੀ ਲੱਗੀ ਬਣਾਈ ਹੋਈ ਸੀ ਜਿਸ ਨੂੰ ਅੱਜ ਕੁਝ ਸ਼ਰਾਬੀ ਅਨਸਰਾ ਵੱਲੋਂ ਫਾੜ ਦਿੱਤਾ ਗਿਆ ਸੀ ਤੇ ਸਾਨੂੰ ਇੱਥੇ ਫੋਨ ਆਇਆ ਤੇ ਅਸੀਂ ਆਏ ਆ ਔਰ ਪੁਲਿਸ ਪ੍ਰਸ਼ਾਸਨ ਵੀ ਆਇਆ ਸੀ ਅਤੇ ਇਹ ਜਿੱਥੇ ਫੋਟੋਆਂ ਲੱਗੀਆਂ ਤੇ ਬਿਲਕੁਲ ਸਾਹਮਣੇ ਕੈਮਰਾ ਲੱਗਾ ਤੇ ਫਗਵਾੜਾ ਸਤਰਾਮਪੁਰਾ ਥਾਣਾ ਦੇ ਐਸ ਐਚ ਓ ਬੀ ਵੀ ਆਰ ਲੈ ਗਏ ਆ ਤੇ ਅਸੀਂ ਲਿਖਤੀ ਸ਼ਿਕਾਇਤ ਵੀ ਦੇ ਕੇ ਆਏ ਹਾਂ ਪ੍ਰਿੰਸੀਪਲ ਮੈਡਮ ਦੇ ਨਾਲ ਜਾ ਕੇ ਅਸੀਂ ਇਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿਨ੍ਹਾਂ ਨੇ ਵੀ ਇਹ ਸ਼ਰਤ ਕੀਤੀ ਆ ਕਿਉਂਕਿ ਕੈਮਰੇ ਬਿਲਕੁਲ ਸਾਹਮਣੇ ਲੱਗੇ ਆ ਉਹ ਬੰਦੇ ਲੁਕੇ ਨਹੀਂ ਰਹਿਣਗੇ ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਅਗਰ ਅਸੀਂ ਇਹਨਾਂ ਨੂੰ ਨੱਥ ਨਾ ਪਾਏ ਤਾਂ ਹੋਰ ਜਗ੍ਹਾ ਵੀ ਆਪਣੇ ਮਹਾਪੁਰਸ਼ਾਂ ਦੀਆਂ ਤਸਵੀਰਾਂ ਨਾਲ ਬਦਮਿਸ਼ੀ ਕਰਨਗੇ ਜਿਸ ਦੇ ਨਾਲ ਸ਼ਹਿਰ ਦਾ ਮਾਹੌਲ ਵੀ ਖਰਾਬ ਹੋ ਸਕਦਾ ਹੈ ਕਿਉਂਕਿ ਅਗਲੇ ਮਹੀਨੇ ਬਾਬਾ ਸਾਹਿਬ ਡਾਕਟਰ ਅੰਬੇੜਕਾ ਦਾ ਜਨਮ ਦਿਨ ਵੀ ਆ ਰਿਹਾ ਸੋ ਸਾਡੀ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਕਾ ਸ਼ਹਿਰ ਚ ਸ਼ਾਂਤੀ ਬਣਾਈ ਰੱਖਣ ਲਈ ਇਹ ਜਿਹੜੇ ਲੋਗਾਂ ਨੂੰ ਆਈਡੈਂਟੀਫਾਈ ਕਰਕੇ ਇਹਨਾਂ ਤੇ ਐਸਸੀਐਸਪੀ ਇੱਕ ਦਾ ਪਛਾਣ ਕਰਕੇ ਜਾਂ ਦੰਗੇ ਭੜਕਾਉਂਦੀ ਨੀਅਤ ਨਾਲ ਸ਼ਾਰਤ ਕਰਦੀਆਂ ਧਾਰਾ ਲਾ ਕੇ ਇਹਨਾਂ ਨੂੰ ਜੇਲ੍ਹ ਚ ਡੱਕਣਾ ਚਾਹੀਦਾ ਹੈ ਤਾਂ ਕਿ ਫਗਵਾੜਾ ਵਿਖੇ ਸ਼ਾਂਤੀ ਬਣੀ ਰਹੇ ਅਤੇ ਆਉਣ ਵਾਲੇ ਮਹੀਨੇ ਚ ਬਾਬਾ ਸਾਹਿਬ ਦਾ ਜਨਮ ਦਿਨ ਇਦਾਂ ਹੀ ਸ਼ਾਂਤੀਪੂਰੂ ਮਨਾਇਆ ਜਾ ਸਕੇ ਸਾਡੀ ਇਹ ਪੁਰਜੋਰ ਮੰਗ ਹੈ ਜੈ ਭੀਮ ਜੈ ਭਾਪਾ